ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਘੋਨੇਵਾਲ ਤੇ ਮਾਛੀਵਾਲ ਆਏ ਆਂ। ਬਾਬਾ ਬੁੱਢਾ ਸਾਹਿਬ ਜੀ ਦੀ ਚੌਥ ਚੱਲਣ ਡਈ ਸਰਾਧਾਂ ਦੀ, ਮੱਥਾ ਟੇਕਣ ਆਏ ਹਾਂ। ਤੇ ਮੰਮੀ ਹੋਣਾਂ ਵਿਖਾਉਣ ਲਿਆਇਆ ਮੈਂ। ਇੱਧਰ ਵੇਖੋ, ਆਹ ਜਿਹੜਾ ਦੋ ਜਗ੍ਹਾ ਤੋਂ ਪਾੜ ਪਾਟਾ ਸੀ। ਆਹ ਵੇਖੋ ਰੇਤਾ।
ਇਹਦੇ ਬੂਟਾਂ 'ਚ ਰੇਤ ਪੈ ਜਾਣੀ।
ਨਹੀਂ, ਕੋਈ ਨਹੀਂ। ਆਹ ਵੇਖੋ ਰੇਤਾ, ਆਹ ਦਰਿਆ ਦੀ ਰੇਤਾ ਸਾਰੀ।
ਚਾਚੀ ਆਂਹਦਾ ਬੂਟ ਲਾਹ ਦੇ, ਮੈਂ ਲਾਹ ਦਾਂ।
ਰੇਤਾ ਵੀ ਵਧੀਆ, ਪਰ ਇਹ 5-5, 6-6 ਫੁੱਟ ਰੇਤਾ ਹੋ ਗਈ ਹੈ।
ਲੋਕਾਂ ਦੀਆਂ ਫਸਲਾਂ ਦਾ ਇੰਨਾ ਕੁ ਜ਼ਿਆਦਾ ਨੁਕਸਾਨ ਹੋ ਗਿਆ ਵਾ ਨਾ ਕਿ ਕੋਈ ਕਹਿਣ ਦੀ ਗੱਲ ਨਹੀਂ ਆ। ਇੰਨੀ ਇੰਨੀ ਵੱਡੀ ਪਰਤ ਰੇਤ ਦੀ 3-3 ਫੁੱਟ ਚੜ੍ਹ ਗਈ ਆ ਤੇ ਇੱਥੇ ਹੁਣ ਕਿੰਨਾ ਚਿਰ ਕੋਈ ਵੀ ਅਸੀਂ ਫਸਲ ਨਹੀਂ ਬੀਜ ਸਕਦੇ, ਜਿੰਨਾ ਰੇਤ ਨਿਕਲੂਗੀ, ਰੇਤਾ ਵਿੱਚ ਹੁਣ ਕੀ ਉੱਗਣਾ ਵਾ। ਤੇ ਉਹ ਤੁਸੀਂ ਸਾਹਮਣੇ ਵੇਖਣ ਡਏ ਹੋਵੋਗੇ, ਉਹ ਤੁਸੀਂ ਨੂੰ ਪਾੜ ਪਿਆ। ਮਾਛੀਵਾੜਾ ਦੇ ਨਾਲ ਹੀ ਆ। ਅੱਛਾ, ਮਾਛੀਵਾਲਾ ਪਿੰਡ ਆ। ਆਹ ਤੁਸੀਂ ਆਉਣ ਡਈ ਆ ਨਾ, ਤੇ ਇੰਨੀ, ਤੇ ਉਹ ਕਿੰਨਾ ਕਿੰਨਾ ਵੱਡਾ ਪਾੜ ਪੈ ਗਿਆ ਸੀਗਾ ਤੁਸੀਂ ਦਾ, ਉਹ ਵੇਖੋ ਕਿੰਨਾ ਜ਼ਿਆਦਾ। ਇੱਧਰ ਵੇਖੋ, ਇੱਕ ਮੁਰਗੀ ਫਾਰਮ ਆ। ਮੁਰਗੀ ਫਾਰਮ ਜਿਹੜਾ ਵਾ ਉਹ ਤਹਿਸ ਨਹਿਸ ਹੀ ਹੋ ਗਿਆ, ਮਤਲਬ ਕਿ ਸਾਰਾ ਹੀ ਲੱਥ ਗਿਆ। ਕਿੰਨੇ ਹੁਣ ਕੁੱਕੜ, ਕਿੰਨਾ ਨੁਕਸਾਨ ਹੋਇਆ ਹੋਊਗਾ ਉਹਨਾਂ ਦਾ। ਬਾਅਦ ਇੱਥੇ ਨਾ ਤੁਰਿਆ ਨਹੀਂ ਜਾਣ ਡਿਆ, ਰੇਤ ਤੇ ਥੱਲੇ ਪੈਰ ਖੁੱਭਣ ਡਏ ਆ। ਆਹ ਵੇਖੋ ਜੀ।
ਆਹ ਬਾਜੇ ਧੋਣੇ ਇੱਧਰ।
ਆਹ ਵੇਖੋ ਕਿੰਨਾ ਵੱਡਾ ਪਾੜ ਪੈ ਗਿਆ ਸੀ। ਉਹੀ ਸਿਰਫ ਇੱਕ ਦੋ ਦਰਖਤ ਆਪਣਾ ਕੀ ਕਹਿੰਦੇ ਆ, ਸਫੈਦੇ ਦਿਖਣ ਡੇ ਆ ਨਾ, ਉਹੀ ਮਾਸਾ ਕੁ ਤੁਸੀਂ ਬਚੀ ਤੇ ਦੋਵੇਂ ਪਾਸੇ ਇੰਨੀ ਇੰਨੀ ਵੱਡਾ, ਕਿੰਨਾ ਕੁ ਜ਼ਿਆਦਾ ਪਾਣੀ ਆਇਆ ਹੋਊਗਾ ਵੀ ਇੰਨਾ ਮਤਲਬ ਤੁਸੀਂ ਦਾ ਨੁਕਸਾਨ ਹੋ ਗਿਆ। ਆਹ ਵੇਖੋ। ਬਾਅਦ ਦੇ ਸਾਰੇ ਪੈਰ ਗੰਦੇ ਹੋ ਜਾਣੇ ਆ।
ਕੀ ਕਰੀਏ ਫਿਰ, ਚੁੱਪ।
ਬੱਚੇ ਵਧਦੇ ਫੁੱਲਦੇ ਨੇ, ਤੁਸੀਂ ਤੇ ਐਡੀ ਦੇਖਭਾਲ ਕਰ।
ਆਹ ਮੋਟਰ ਦਾ ਕੀ ਹਾਲ ਆ?
ਕਿੰਨਾ ਕਿੰਨਾ ਨਹੀਂ ਹੋਈ ਨਾ।
ਮੈਂ ਤੈਨੂੰ ਦੱਸਦਾ ਵਾਂ। ਇਹ ਬਾਬਾ ਲੰਗਰ ਲਾਇਆ ਸੀ।
ਇੱਥੇ ਬਾਅਦ ਚ ਕਿੰਨਾਂ ਨੇ ਸੇਵਾ ਲਈ ਆ?
ਇਹ ਬਾਬੇ ਕਾਰ ਸੇਵਾ ਸਰਹਾਲੀ ਵਾਲੇ। ਹਾਂਜੀ। ਜਿੱਥੇ JCB machine ਨਹੀਂ ਹੁਣ?
ਹਾਂਜੀ, ਹਾਂਜੀ।
ਜਿੱਥੇ JCB machine ਆ।
ਹਾਂਜੀ।
ਇੱਥੇ ਤੱਕ ਮਤਲਬ ਪਾੜ ਸੀ। ਅੱਛਾ। ਅੱਗੇ ਜਿੱਥੇ ਉਹ ਟਰੈਕਟਰ ਲੱਗਾ JCB।
ਹਾਂ, ਹਾਂ, ਹਾਂ।
ਆਹ ਜਿਹੜੀ ਨਵੀਂ ਮਿੱਟੀ ਦਿਖਣ ਡਈ ਆ।
ਹਾਂਜੀ।
ਕੋਈ 25, 30, 50 ਮੀਟਰ, ਹੁਣ ਮੈਨੂੰ ਪੱਕਾ ਆਈਡੀਆ ਜਿਹਾ ਨਹੀਂ ਆ, ਓਨਾ ਕੁ ਤੇ ਉਹਨਾਂ ਬੰਨ੍ਹਤਾ ਵਾ।
ਅੱਛਾ।
ਟਰਾਲੀਆਂ ਵੇਖੋ ਪਿੱਛੇ ਕਿੰਨੀਆਂ ਖਲੋਤੀਆਂ।
ਹਾਂ, ਦਿਖਣ ਡੀਆਂ ਨੇ।
ਉਹ ਚਿੱਟੇ ਗੱਟੇ ਨਹੀਂ ਜਿਹੜੇ?
ਹਾਂਜੀ।
ਉਹ ਸਾਰੀ ਮਿੱਟੀ ਦੀ ਆ।
ਅੱਛਾ।
ਉਹ ਜਿਹੜੇ ਇੱਧਰ ਉੱਧਰ ਜਾਣ ਡੇ ਆ। ਤੂੰ ਸਫੇਦੇ ਵੇਖ, ਆਹ ਚੱਲ ਸਫੇਦੇ।
ਹਾਂ, ਹਾਂ।
ਕਿੱਥੋਂ ਆ? ਉਹ ਤੁਸੀਂ ਤੋਂ ਟੁੱਟ ਟੁੱਟ ਕੇ ਇੱਥੇ ਆਏ ਆ।
ਆਹੋ।
ਮਤਲਬ ਬਹੁਤ ਜ਼ਿਆਦਾ ਪਾਣੀ।
ਹਾਂ, ਵੇਖੀ ਆਹ ਤੁਹਾਡੇ ਅੱਗੇ ਹੋਰ ਵਿਖਾਉਂਦੇ ਆ ਪਰਲੇ ਪਾਸਿਓਂ।
ਰੇਤੇ ਵਾਲੀ ਤੇ ਹੱਦ ਹੋਈ ਪਈ ਆ।
ਰੇਤ ਆ ਇੱਥੋਂ ਵਿਖਾ ਨਾ ਕਿੰਨੇ ਕਿੰਨੇ ਫੁੱਟ ਆਵੇ।
ਬਹੁਤ, ਉਹੀ ਮੈਂ ਕਿਹਾ 3-3 ਫੁੱਟ ਹੋਊਗੀ।
ਹਾਂ, ਦੋ ਦੋ ਤਿੰਨ ਤਿੰਨ ਫੁੱਟ ਰੇਤਾ ਜਿਹੜੀ ਉਹ ਤਾਂ ਚੜ ਗਈ।
ਹਨਾ, 3-3 ਫੁੱਟ ਰੇਤ ਹੋਊਗੀ। ਹਾਂ, ਤਾਂ ਚੜ ਗਈ ਆ ਪੈਲੀਆਂ ਤੇ।
ਹੁਣ ਲੋਕਾਂ ਨੇ ਜਦੋਂ ਚਲੋ ਪਾਣੀ ਤੇ ਲੱਥ ਗਿਆ ਵਾ, ਇੱਧਰ ਆਏ, ਥੱਲੇ ਨਹੀਂ ਜਾਣਾ।
ਹੂੰ
ਹੁਣ ਲੋਕਾਂ ਨੇ ਇੱਥੋਂ ਰੇਤਾ ਮਤਲਬ ਕੱਢੀ, ਰੇਤਾ ਕੱਢ ਕੇ ਜਿਹੜੀ ਭਾਲੇ ਆ ਉਹਨੇ ਕਣਕ ਨਹੀਂ ਹੋਣ ਦੇਣੀ ਤੇ ਰੇਤਾ ਕਿਹੜੀ ਏਦਾਂ ਨਿਕਲ ਜਾਣੀ।
ਹੂੰ ਹੂੰ ਕੱਢੀ। ਹੂੰ ਹੂੰ ਆਹੋ, ਹਾਲੇ ਤੇ ਮਤਲਬ ਕਿ ਸਾਲ 2 ਸਾਲ ਲੱਗਣਗੇ ਹੀ, ਮਤਲਬ ਪੈਲੀ ਦੇ ਵਿੱਚ ਬਾਅਦ ਕੋਈ ਵੀ ਚੀਜ਼ ਉਗਾਉਣ ਲੱਗੂ।
ਆਹੋ, ਭਾਲ ਫਿਰ ਸੇਮ ਪੈ ਜਾਂਦੀ ਹੈ ਨਾ।
ਆਹੋ।
ਹਾਣਾ ਉੱਤੋਂ ਮਿੱਟੀ ਕੱਢ ਰੇਤਾ ਕੱਢਣਗੇ ਤੇ ਫੇਰ ਹੀ ਆ, ਹੌਲੀ ਹੌਲੀ ਰੇਤਾ ਵੇਚਣੀ ਪੈਣੀ ਆ, ਏਡੀ ਛੇਤੀ ਰੇਤਾ ਵੀ ਨਹੀਂ।
ਹਾਂ, ਸਹੀ ਗੱਲ ਆ।
ਆ ਜਾ ਆ ਦਵਾਈ ਵਿੱਚ ਖੇਡਣ ਡਿਆ।
ਹੂੰ ਹੂੰ ਆਹੋ, ਚਲ ਆ ਨੂੰ ਆ ਚੱਲੀਏ।
ਇੱਧਰ ਆਇਓ, ਖੁੱਬੀ ਆਈ ਇੱਧਰ ਆਇਓ।
ਆਜੋ ਆਜੋ, ਇੱਧਰ ਆ। ਓਹੋ, ਇੱਥੇ ਕਿਤੇ ਤੁਰਿਆ ਹੀ ਨਹੀਂ ਜਾਣ ਡਿਆ ਰੇਤ ਉੱਤੇ। ਹੁਣ ਤੁਹਾਨੂੰ ਘੋਨੇਵਾਲ ਜਾ ਕੇ ਵਿਖਾਉਂਦੇ ਆ ਉੱਥੇ ਲੋਕਾਂ ਦਾ ਕੀ ਕੀ ਨੁਕਸਾਨ ਹੋਇਆ। ਘਰਾਂ ਦਾ ਹੀ ਬਹੁਤ ਨੁਕਸਾਨ ਹੋ ਗਿਆ ਵਾ।
ਅੱਗੇ ਰੇਤਾ ਹੀ ਆਵੇ। ਇਹ ਫੋਟੋ ਵੀ ਵਿਖਾਉਣੇ।
ਆ ਵੇਖੋ ਵੇ ਸੜਕ, ਸੜਕ ਤਾਂ ਚਲੋ ਸਾਫ਼ ਹੋ ਗਈ ਆ ਤੇ ਇੱਥੇ ਵੀ ਕਿੰਨੇ ਕਿੰਨੇ ਫੁੱਟ ਚੜ ਗਈ ਰੇਤ ਇੱਧਰਲੇ ਪਾਸੇ।
ਪਾਣੀ ਹੋਣਾ ਬਾਅਦ ਵਿੱਚ ਥੱਲੇ ਵੜ ਜਾਣੀ, ਫੇਰ ਹੋਣੀ। ਆਹ ਵੇ ਰੇਤਾ
ਹੂੰ।
ਫੁੱਟ ਫੁੱਟ ਡੇਢ ਡੇਢ ਫੁੱਟ ਤੇ ਆ ਵਾ ਤੇ ਜਿਹੜੀ ਥੱਲੇ ਵੱਖਰੀ
ਹਾਂ ਹਾਂ, ਥੱਲੇ ਵੱਧ ਹੀ ਹੋਣੀ ਆ।
ਆ ਮੁੱਲ ਵੀ ਜਾਣੀ ਹੁੰਦੀ। ਉੱਪਰ ਨਹੀਂ ਗਈਦਾ, ਕੱਪੜੇ ਖਰਾਬ ਹੋਣੇ ਆ। ਆਹ ਟਰਾਂਸਫਾਰਮ ਜਿੰਨੇ ਮੋਟਰ ਵਾਲੇ ਸਾਰੇ ਖਰਾਬ ਹੋ ਗਏ ਆ।
ਇਹ ਹਾਂਜੀ।
ਤੁਹਾਨੂੰ ਅੱਗੇ ਵੀ ਖੋਨੇ।
ਆਹ ਸਾਰੇ ਟਰੱਕ ਜਿਹੜੇ ਸੇਵਾ ਲਈ ਆ, ਇਹਨਾਂ ਵਿੱਚ ਮਿੱਟੀ ਲੱਦੀ ਤੇ ਹੁਣ ਇਹ ਤੁਸੀਆਂ ਦੇ ਬੰਨ ਜਿਹੜੇ ਨੇ ਉਹ ਬੰਨਣਗੇ। ਲੋਕ ਬਹੁਤ ਸੇਵਾ ਕਰਨ ਡੇ ਨੇ, ਇੱਥੇ ਲੰਗਰ ਲੱਗੇ ਨੇ।
ਆ ਵੀ ਮੇਰੇ ਨਾਲ ਦੇ ਰੋਟੀ ਖਾਣ ਦੇ।
ਹਾਂਜੀ। ਅੱਛਾ ਅੱਛਾ।
ਆ ਮੇਰੇ ਨਾਲ ਸੀਗਾ ਧਾਰੀ ਵਾਲਾ ਜੀ, ਫਿਰ ਇੱਥੇ ਫਿਰਨ ਡਿਆ ਆ ਗਏ।
ਹੂੰ।
ਆ ਜਿਹੜੀ ਜਿਪਸੀ ਨਹੀਂ ਲੱਗੀ ਮੈਂ ਉੱਤੇ ਨਾ ਉਧਰੋਂ ਖਾ ਸਾਹਮਣੇ ਤੁਸੀਂ ਟੁੱਟੀ।
ਅੱਛਾ, ਉਹ ਇੱਕ ਇੱਥੋਂ ਵੀ ਬੰਨ ਟੁੱਟਾ ਜੇ।
ਇਹ ਤਾਂ ਦੋ ਟੁੱਟੇ ਆ, ਇੱਕ ਆ ਸਾਹਮਣੇ ਟੁੱਟਣਾ, ਇੱਕ ਪਰਾਂ ਨੂੰ ਜਾਨੂੰ ਪੀਲੀ ਸਿੱਧੇ ਨਹੀਂ ਆਪਾਂ ਚੱਲ ਗਏ।
ਅੱਛਾ, ਹਾਂ ਹਾਂ। ਅੱਛਾ, ਤਾਂ ਹੀ ਫਿਰ ਘੋਨੇਵਾਲ ਬਚ ਗਿਆ।